ਉਹ ਨਾ ਬਾਬਾ, ਗੱਲ ਸੁਣ, ਉਹ ਨਾ ਥੋੜਾ ਜਿਹਾ ਆਪਣੇ ਆਪ ਨੂੰ ਜ਼ਿਆਦਾ ਸਮਝਦਾ। ਕੌਣ? ਹੋਰ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ। ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਔਰ ਜੋ ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਸਵੇਰੇ 8 ਵਜੇ ਦਾ ਚਾਲੇ ਪਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ, ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਇਸ ਵੇਲੇ ਜੀਟੀ ਰੋਡ, ਗੁਰਦਾਸਪੁਰ ਰੋਡ ਤੇ ਬਟਾਲੇ ਮਾਡਲ ਟਾਊਨ ਚੋਂ ਬਾਹਰ ਆ ਚੁੱਕਿਆ। ਬਹੁਤ ਲੰਮਾ ਸਮਾਂ ਹੋਰ ਲੱਗੇਗਾ ਜਦੋਂ ਇਹਦੀ ਰਾਤ ਹਨੇਰੇ ਤੱਕ ਸਮਾਪਤੀ ਹੋਣੀ ਹੈ। ਇੰਨਾ ਵੱਡਾ ਇਕੱਠ ਸੰਗਤਾਂ ਦਾ, ਇਹ ਸਾਰੇ ਪਰਉਪਕਾਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਅੱਜ ਤੋਂ 531 ਸਾਲ ਪਹਿਲਾਂ ਬਟਾਲੇ ਦੀ ਧਰਤੀ ਨੂੰ ਭਾਗ ਲਾਏ, ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਆ ਕੇ ਆਪਣਾ ਗ੍ਰਹਿਸਥ ਜੀਵਨ ਧਾਰਨ ਕਰਨ ਲਈ ਇੱਥੇ ਸਤਿਕਾਰਯੋਗ ਜਗਤ ਮਾਤਾ ਮਾਤਾ ਸੁਲੱਖਣੀ ਜੀ ਨਾਲ ਉਹਨਾਂ ਨੇ ਆਪਣਾ ਆਨੰਦ ਕਾਰਜ ਵਿਆਹ ਕੀਤਾ। ਔਰ ਗੁਰੂ ਨਾਨਕ ਸਾਹਿਬ ਦੀ ਜਦੋਂ ਬਰਾਤ ਠਹਿਰਾਈ ਗਈ ਇੱਥੇ, ਤੇ ਇੱਕ ਮਾਂ ਨੇ ਆਖਿਆ, "ਬੱਚਾ, ਇਸ ਕੰਧ ਤੋਂ ਪਰੇ ਹੋ ਜਾ, ਇਹ ਕੰਧ ਡਿੱਗਣ ਵਾਲੀ ਏ।" ਗੁਰੂ ਨਾਨਕ ਸਾਹਿਬ ਨੇ ਸਹਿਜ ਸੁਭਾਅ 'ਚ ਕਿਹਾ, "ਇਹ ਕੰਧ ਮਾਤਾ ਡਿੱਗਣੀ ਨਹੀਂ, ਮਾਤਾ ਭੋਲੀਏ, ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਏਗੀ। ਇਹਨੂੰ ਲੋਕ ਆ ਕੇ ਨਤਮਸਤਕ ਹੋਇਆ ਕਰਨਗੇ।" ਅੱਜ ਉਹ ਦੀਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਭਾਲ ਕੇ ਰੱਖੀ ਆ ਇਤਿਹਾਸ ਵਜੋਂ। ਉੱਥੇ ਲੋਕ ਆਉਂਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੇ ਨੇ। ਨਾਲ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋ ਚਰਨ ਛੋਹ ਪ੍ਰਾਪਤ ਧਰਤੀ, ਉਹ ਕੰਧ ਨਿਸ਼ਾਨੀ ਹੈ, ਉਹਨੂੰ ਵੀ ਸਜਦਾ ਕਰਦੇ ਨੇ। ਅੱਜ ਇਸ ਸਥਾਨ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ। ਉਹ ਸਥਾਨ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਸ਼੍ਰੀ ਮੂਲ ਚੰਦ ਜੀ ਦਾ ਆਪਣਾ ਘਰ, ਜਿੱਥੇ ਗੁਰੂ ਨਾਨਕ ਸਾਹਿਬ ਨੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ ਕਾਗਜ਼ ਦੇ ਉੱਤੇ ਲਿਖ ਕੇ ਚੌਂਕੀ ਤੇ ਰੱਖ ਕੇ ਪਰਕਰਮਾ ਕਰਕੇ, ਅਗਨੀ ਦੀ ਪਰਕਰਮਾ ਨਹੀਂ ਕੀਤੀ, ਸ਼ਬਦ ਦੀ ਪਰਕਰਮਾ ਕਰਕੇ ਆਨੰਦ ਕਾਰਜ ਕਰਵਾਇਆ। ਮੈਂ ਸਮਝਦਾ ਸਾਰੇ ਪਰਉਪਕਾਰ ਧੰਨ ਗੁਰੂ ਨਾਨਕ ਸਾਹਿਬ ਦੇ ਨੇ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, "ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।" ਇਹ ਮੈਂ ਸਾਰੀ ਸੰਗਤ ਦਾ ਧੰਨਵਾਦ ਵੀ ਕਰਦਾ, ਸਮੁੱਚੀ ਸੰਗਤ ਨੂੰ ਵਧਾਈ ਵੀ ਦੇਣਾ, ਜਿਨ੍ਹਾਂ ਨੇ ਬਹੁਤ ਵੱਡੇ ਵਿਆਹ ਵਰਗੇ ਪ੍ਰਬੰਧ ਕੀਤੇ ਨੇ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਮੇਰੇ ਵੱਲੋਂ, ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਗੋਬਿੰਦ ਸਿੰਘ ਲੌਂਗੋਵਾਲ ਜੀ ਵੱਲੋਂ। ਫੇਰ ਮੈਂ ਸਾਰੀ ਸੰਗਤ ਜਿਹੜੀ ਅੱਜ ਇਸ ਸਥਾਨਾਂ ਤੇ ਪਹੁੰਚੀ, ਉਹਨਾਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ, ਗ੍ਰੰਥੀ ਸਿੰਘ, ਗੁਰਦੁਆਰਾ ਸ੍ਰੀ ਕੰਧ ਸਾਹਿਬ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਵਣ ਆਇਆ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਪਾਵਨ ਸਥਾਨ ਤੇ 1544 ਸੰਮਤ 1487 ਈਸਵੀ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਦੇ ਰੂਪ ਦੇ ਵਿੱਚ ਵਿਆਹੁਣ ਵਾਸਤੇ ਆਏ। ਸਤਿਗੁਰੂ ਸੱਚੇ ਪਾਤਸ਼ਾਹ ਜਿਸ ਕੰਧ ਦੇ ਨੇੜੇ ਬੈਠੇ ਸਨ, ਇੱਕ ਮਾਤਾ ਨੇ ਆ ਕਰਕੇ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਕੰਧ ਜਿਹੜੀ ਹੈ ਕੱਚੀ ਹੈ, ਢਹਿਣ ਵਾਲੀ ਹੈ, ਤੇ ਕਿਰਪਾ ਕਰਕੇ ਥੋੜ੍ਹਾ ਜਿਹਾ ਉੱਠ ਕੇ ਇੱਕ ਸਾਈਡ ਤੇ ਹੋ ਜਾਣਾ ਕਰੋ। ਤੇ ਜਗਤ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਤਾ ਭੋਲੀਏ, ਭਾਵਾਂ ਕਿ ਇਹ ਕੰਧ ਕੱਚੀ ਹੈ, ਪਰ ਇਹ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ ਤੇ ਬੇਅੰਤ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆ ਕਰਕੇ ਤੇ ਇੱਥੇ ਨਤਮਸਤਕ ਹੋਇਆ ਕਰਨਗੀਆਂ। ਸੋ ਇਹ ਉਹ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ ਤੇ ਅੱਜ ਤੱਕ ਉਹ ਕੰਧ ਜਿਹੜੀ ਹੈ ਸ਼ੀਸ਼ੇ ਦੇ ਚ ਮੜ੍ਹੀ ਹੋਈ ਹੈ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜੋ ਅੱਜ ਬੇਅੰਤ ਸੰਗਤਾਂ ਬਟਾਲੇ ਦੀ ਧਰਤੀ ਤੇ ਹੋਰ ਵੀ ਸ਼ਹਿਰਾਂ ਦੇ ਵਿੱਚ ਬੜੀ ਪਿਆਰ ਤੇ ਸ਼ਰਧਾ ਦੇ ਨਾਲ ਮਨਾ ਰਹੀਆਂ ਹਨ। ਤੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਜੋ ਇਸ ਸਥਾਨ ਤੇ ਤਕਰੀਬਨ 15 ਦਿਨ ਤੋਂ ਗੁਰਮਤਿ ਸਮਾਗਮ ਜਿਹੜੇ ਨੇ ਉਹ ਚੱਲ ਰਹੇ ਹਨ। ਸੋ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ ਤੇ ਜਿਹੜੇ ਦੀਵਾਨ ਹਾਲ ਦੇ ਵਿੱਚ ਨਿਰੰਤਰ ਦੀਵਾਨ ਜਿਹੜੇ ਨੇ ਉਹ ਕੱਲ੍ਹ ਦੇ ਰੋਜ਼ ਤੋਂ ਜਾਰੀ ਹਨ, ਜਿਨ੍ਹਾਂ ਦੇ ਭੋਗ ਕੱਲ੍ਹ 2 ਵਜੇ ਪੈਣਗੇ।
ਤੇ ਇਸੇ ਪ੍ਰਕਾਰ ਹੀ ਅੱਜ ਡੇਰਾ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਮਾਤਾ ਸੁਲੱਖਣੀ ਜੀ ਦੇ ਨਾਲ ਹੋਏ ਸਨ, ਉੱਥੋਂ ਅੱਜ 8 ਵਜੇ ਮਹਾਨ ਨਗਰ ਕੀਰਤਨ ਜਿਹੜਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਆਰੰਭ ਹੋ ਚੁੱਕਾ ਹੈ, ਜੋ ਸਾਰੇ ਬਟਾਲੇ ਸ਼ਹਿਰ ਦੇ ਵਿੱਚੋਂ ਦੀ ਹੁੰਦਾ ਹੋਇਆ ਸ਼ਾਮ ਨੂੰ 8 ਕੁ ਵਜੇ ਫਿਰ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਸਮਾਪਤ ਹੋਵੇਗਾ। ਸੋ ਦੇਸ਼ ਵਿਦੇਸ਼ ਵਿੱਚ ਵਸ ਰਹੀਆਂ ਸੰਗਤਾਂ ਨੂੰ ਦਾਸ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਵਾਰੀ ਉਸ ਕੰਨ ਵਿੱਚ, ਪੰਜ ਵਾਰੀ ਉਸ ਕੰਨ ਵਿੱਚ ਗੁਰਮੰਤਰ ਦੇ ਦਿੱਤਾ ਸਾਹਿਬ ਨੇ। ਧਰਤੀ ਉੱਤੇ ਲੋਟ ਪੋਟ ਹੋ ਕੇ ਜਾ ਕੇ ਡਿੱਗ ਪਿਆ, ਬੇਹੋਸ਼ ਨਾ ਹੋ ਗਿਆ। ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮ ਸਿੰਘ ਜੀ ਫਿਰ ਸੰਗਤ ਵਿੱਚ ਆ ਗਏ। ਆ ਗਏ। ਜਦੋਂ ਸੰਤ ਵਾਸਨਾ ਨੂੰ ਹੋਸ਼ ਆਈ ਨਾ, ਪਤਾ ਲੱਗਾ ਨਾ ਭਈ ਸਤਿਗੁਰੂ ਤੇ ਚਲੇ ਗਏ, ਤੇ ਫਿਰ ਮਗਰ ਆਏ। ਮਗਰ ਆ ਕੇ ਨਾ ਮੱਥਾ ਟੇਕਿਆ ਤੇ ਸੱਚੇ ਪਾਤਸ਼ਾਹ ਨੂੰ
ਮੈਂ ਨਿਸ਼ਾਨ ਸਿੰਘ ਸ੍ਰੀ ਭੈਣੀ ਸਾਹਿਬ ਤੋਂ। ਅੱਜ ਦਾ ਜਿਹੜਾ ਇਹ ਵਿਆਹ ਪੁਰਬ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ, ਸਾਡੇ ਵਾਸਤੇ ਇੱਕ ਵੱਡਾ ਸੰਦੇਸ਼ ਹੈ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਵਕਤ ਤੋਂ ਪਹਿਲਾਂ ਸਿੱਧਾਂ ਜੋਗੀਆਂ ਵੱਲੋਂ ਜਿਹੜਾ ਗ੍ਰਹਿਸਥ ਆਸ਼ਰਮ ਹੈ, ਇਸ ਨੂੰ ਮਾੜਾ ਕਰਾਰ ਦਿੱਤਾ ਜਾਂਦਾ ਸੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਇੱਕ ਪੈਗਾਮ ਦਿੱਤਾ ਸੰਸਾਰ ਨੂੰ ਕਿ ਸਕਲ ਧਰਮ ਮਹਿ ਗ੍ਰਹਿਸਥ ਪ੍ਰਧਾਨ ਹੈ। ਇਹ ਪ੍ਰਧਾਨਤਾ ਦਿੱਤੀ ਹੈ ਚੌਂ ਵਰਨਾਂ, ਚੌਂ ਆਸ਼ਰਮਾਂ ਦੇ ਵਿੱਚੋਂ ਗ੍ਰਹਿਸਥ ਆਸ਼ਰਮ ਨੂੰ। ਇਸ ਮਹਾਨ ਪੁਰਬ ਤੇ ਵਿਸ਼ਵ ਨਾਮਧਾਰੀ ਸੰਗਤ ਵੱਲੋਂ ਮੈਂ ਸਾਰੇ ਵਿਸ਼ਵ ਨੂੰ, ਸਾਰੀ ਮਾਨਵਤਾ ਨੂੰ, ਸਾਰੇ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਸੂਬਾ ਅਜੀਤ ਸਿੰਘ ਬਟਾਲਾ ਅਰਜ਼ ਕਰਦਾ ਹਾਂ। ਅੱਜ ਜਿਹੜਾ ਇਹ ਮਹਾਨ ਪੁਰਬ ਦੀਨ ਦੁਨੀਆ ਦੇ ਵਾਲੀ, ਸਭ ਮਨੁੱਖਤਾ ਦੇ ਰਹਿਬਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਦਾ ਜਿਹੜਾ ਅਵਤਾਰ ਦੇ ਪੁਰਬ ਹੈ, ਵਿਆਹ ਪੁਰਬ, ਇਹ ਬਟਾਲਾ ਦੀ ਸਾਧ ਸੰਗਤ, ਸਰਬੱਤ ਸਾਧ ਸੰਗਤ ਬੜੀ ਧੂਮ-ਧਾਮ ਨਾਲ, ਬੜੀਆਂ ਖੁਸ਼ੀਆਂ ਨਾਲ ਮਨਾ ਰਹੀ ਹੈ। ਇਸੇ ਸਬੰਧ ਵਿੱਚ ਨਾਮਧਾਰੀ ਸਾਧ ਸੰਗਤ ਬਟਾਲਾ ਔਰ ਸ਼੍ਰੀ ਭੈਣੀ ਸਾਹਿਬ ਵੱਲੋਂ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਨਾਮਧਾਰੀ ਸਾਧ ਸੰਗਤ ਜਿਹੜੀ ਹੈ, ਸਤਿਗੁਰੂ ਜੀ ਨੇ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਧੂਮ-ਧਾਮ ਨਾਲ, ਬੜੇ ਉਤਸ਼ਾਹ ਨਾਲ ਮਨਾ ਰਹੀ ਹੈ। ਮੈਂ ਅੱਜ ਦੇ ਮਹਾਨ ਪੁਰਬ ਤੇ ਸਾਰੀ ਮਨੁੱਖਤਾ ਨੂੰ, ਸਾਰੀ ਸਾਧ ਸੰਗਤ ਨੂੰ ਵਧਾਈ ਦਿੰਦਾ ਔਰ ਸਤਿਗੁਰੂ ਜੀ ਕਿਰਪਾ ਕਰਨ, ਸਭ ਸਾਧ ਸੰਗਤ ਨੂੰ ਸੱਚੇ ਪਾਤਸ਼ਾਹ ਜੀ ਗੁਰਸਿੱਖੀ ਜੀਵਨ ਬਖਸ਼ਣ।
ਮੈਂ ਦੇਖ ਰਿਹਾ ਜੋ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਇੱਥੇ ਵੱਖ-ਵੱਖ ਜਗ੍ਹਾ ਤੇ ਸਮਾਗਮ ਉਲੀਕੇ ਜਾਂਦੇ ਹਨ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਪਵਿੱਤਰ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲਾ ਸ਼ਹਿਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਹਰ ਇੱਕ ਨੂੰ ਲੱਖ ਲੱਖ ਵਧਾਈ ਹੋਏ। ਠੀਕ ਹੈ ਜੀ। ਇਹਦੇ ਨਾਲ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਗੁਰੂ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਨਾਇਆ ਜਾਂਦਾ ਹੈ, ਇਸ ਵਾਰ ਵੀ ਬਹੁਤ ਧੂਮ-ਧਾਮ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਨਾਇਆ ਗਿਆ। ਇਹਦੇ ਨਾਲ ਬਾਹਰੋਂ ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਜਿੰਨੀ ਵੀ ਸੰਗਤ ਆ ਗੁਰੂ ਨਾਨਕ ਦੇਵ ਜੀ ਦੇ ਨਾਲ ਨਾਲ ਜੁੜੀ, ਉਹ ਸਾਰੀ ਜਿਹੜੀ ਆ ਉਹ ਇਸ ਬਟਾਲਾ ਸ਼ਹਿਰ ਦੇ ਵਿੱਚ ਧੂਮ-ਧਾਮ ਦੇ ਨਾਲ ਪਹੁੰਚੀ ਆ। ਸ਼ਰਧਾ ਭਾਵਨਾ ਦੇ ਨਾਲ ਲੰਗਰ ਦੀ ਕੋਈ ਸੇਵਾ ਕਰ ਰਿਹਾ, ਕੋਈ ਖੀਰ ਚੌਲ ਦੀ ਕਰ ਰਿਹਾ, ਕੋਈ ਕੁਛ ਕਿਸ ਤਰ੍ਹਾਂ ਦੀ ਕਰਦਾ। ਹਰ ਇੱਕ ਜੋ ਵੀ ਆ ਆਪਣੇ ਮਨ ਤਨ ਦੇ ਧਨ ਦੇ ਨਾਲ ਬਟਾਲਾ ਸ਼ਹਿਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਸੇਵਾ ਕਰਦੇ ਪਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਕਮ ਸੋ ਕਮ 13-14 ਟਰਾਲੀਆਂ ਜਿਹੜੀਆਂ ਵਾ ਨੌਸ਼ਹਿਰਾ ਸਾਹਿਬ ਤੋਂ ਲੰਗਰ ਦੀਆਂ ਲੈ ਕੇ ਆ, ਕੋਈ ਮਾਲ ਪੂੜੇ ਲੈ ਕੇ ਆ, ਕੋਈ ਖੀਰ ਲੈ ਕੇ ਆ, ਕੋਈ ਕੜ੍ਹੀ ਚੌਲ ਲੈ ਕੇ ਆ, ਕੋਈ ਪੂਰੀਆਂ ਛੋਲੇ ਲੈ ਕੇ ਆ। ਹਰ ਇੱਕ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਕੁਛ ਨਾ ਕੁਛ ਜ਼ਰੂਰ ਲੈ ਕੇ ਆਉਂਦੇ ਜੀ ਇੱਥੇ।
ਇਹ ਕਿੰਨਵਾਂ ਲੰਗਰ ਹੈ ਜੀ?
ਇਸ ਘੱਟੋ ਘੱਟ ਜੀ 25 ਕੁ ਸਾਲ ਹੋ ਗਏ ਆ ਵੀ ਹਰ ਸਾਲ ਜਿਹੜਾ ਵਾ ਬਹੁਤ ਧੂਮ-ਧਾਮ ਦੇ ਨਾਲ ਨੌਸ਼ਹਿਰਾ ਸਾਹਿਬ ਤੋਂ ਜਿੰਨੀ ਵੀ ਸੰਗਤ ਆ, ਡੇਰੇ ਦੀ ਲਾ ਲਓ, ਪਿੰਡ ਦੀ ਲਾ ਲਓ, ਵਸਨੀਕ ਜਿਹੜੇ ਪਿੰਡ ਦੇ ਆ, ਹਰ ਇੱਕ ਜਿਹੜਾ ਆਪੋ ਆਪਣੀ ਸ਼ਰਧਾ ਭਾਵਨਾ ਦੇ ਨਾਲ ਬਟਾਲਾ ਸ਼ਹਿਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਵਿੱਚ ਲੰਗਰ ਲੈ ਕੇ ਆਉਂਦੇ ਆ ਜੀ।
ਇੱਥੇ ਮਹਾਰਾਜ ਦਾ ਜ਼ਿਕਰ ਕੀਤਾ, ਗੁਰੂ ਗਰੀਬ ਨਵਾਜ ਮਹਾਰਾਜ ਹਰਨਾਮ ਸਿੰਘ ਜੀ ਦੇ ਕਿਲੇ ਵਾਲਿਆਂ ਦਾ ਜ਼ਿਕਰ ਕੀਤਾ ਜਾਂਦਾ ਕਿ ਇੱਥੇ ਆ ਕੇ ਉਹਨਾਂ ਨੇ ਵੀ ਮਤਲਬ ਇਹ ਸੇਵਾ ਨਿਭਾਈ ਸੀ। ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੁਰੂ ਨਾਨਕ ਦੇਵ ਜੀ ਦਾ ਜੋ ਗੁਰਦੁਆਰਾ ਕੰਧ ਸਾਹਿਬ ਆ, ਉੱਥੇ ਸੰਤ ਹਰਨਾਮ ਸਿੰਘ ਜੀ ਕਿਲੇ ਵਾਲੇ ਜਿਹੜੇ ਆ, ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ ਜਿਹੜਾ ਰੱਖਿਆ ਸੀ ਉਸ ਟਾਈਮ ਤੋਂ। ਜੋ ਬਟਾਲੇ ਵਾਲੇ ਜਦੋਂ ਵੀ ਕੋਈ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਨਤਮਸਤਕ ਹੋਣ ਵਾਸਤੇ ਜਾਂਦੇ ਨੇ, ਉਹ ਪਹਿਲੇ ਜਦੋਂ ਨੇਮ ਪਲੇਟ ਦੇਖਦੇ ਆ ਵੀ ਇਹਦਾ ਅਸਥਾਨ ਦੇ ਉੱਤੇ ਕਿਹਨੇ ਜਿਹੜੀ ਆ ਨੀਂਹ ਜਿਹੜੀ ਰੱਖੀ ਆ, ਤੇ ਉਹ ਜਦੋਂ ਪਤਾ ਲੱਗਦਾ ਵੀ ਸੰਤ ਹਰਨਾਮ ਸਿੰਘ ਜੀ ਕਿਲੇ ਵਾਲੇ ਆ, ਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਖੁਸ਼ੀਆਂ ਆਉਂਦੀਆਂ ਜੀ ਕਿ ਸਾਡੇ ਜਿਹੜੇ ਗਰੀਬ ਨਵਾਜ ਕਿਲੇ ਤੋਂ ਨੌਸ਼ਹਿਰਾ ਮੱਝਾ ਸਿੰਘ ਜਿਹੜੇ ਸੰਤ ਹਰਨਾਮ ਸਿੰਘ ਜੀ ਆ, ਉਹਨਾਂ ਰੱਖੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਧੀਰ ਸਿੰਘ, ਪਿੰਡ ਭੁੱਲਰ ਤੋਂ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸੇਵਾ ਸੁਸਾਇਟੀ ਭੁੱਲਰ ਤੋਂ। ਅਸੀਂ ਹਰ ਸਾਲ ਦੀ ਤਰ੍ਹਾਂ ਮਤਲਬ ਇੱਥੇ ਲੰਗਰ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਲਗਾਉਂਦੇ ਹਾਂ ਤੇ ਅਸੀਂ ਸਾਰਿਆਂ ਸੰਗਤਾਂ ਨੂੰ ਜਿਹੜੇ ਦੂਰ ਦੁਰਾਡੇ ਤੋਂ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਵਿੱਚ ਆਏ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਤੇ ਸਾਰੇ ਮਤਲਬ ਨਗਰ ਨਿਵਾਸੀ ਮਿਲ ਕੇ ਤੇ ਸਾਰੇ ਸਹਿਯੋਗ ਨਾਲ ਇਹ ਸੇਵਾ ਇੱਥੇ ਚੱਲਦੀ ਹੈ ਹਰ ਸਾਲ ਦੀ ਤਰ੍ਹਾਂ। ਤੇ ਸਾਰੇ ਇਲਾਕੇ ਦੇ ਸਾਰੇ ਮਤਲਬ ਜਿੰਨੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਹਰਜੀਤ ਸਿੰਘ ਮਹਿਤਾ ਚੌਂਕ ਵਾਲੇ, ਗਰੀਬ ਨਵਾਜ਼ ਚੈਰੀਟੇਬਲ ਟਰਸਟ ਦੇ ਮੁੱਖ ਸੇਵਾਦਾਰ, ਜੋ ਸਤਿਗੁਰ ਸੱਚੇ ਪਾਤਸ਼ਾਹ ਗਰੀਬ ਨਵਾਜ਼ ਗੁਰੂ ਨਾਨਕ ਸੱਚੇ ਪਾਤਸ਼ਾਹ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਅੱਜ ਬਹੁਤ ਵੱਡੀ ਤਾਦਾਦ 'ਚ ਗੁਰੂ ਕੀਆਂ ਸੰਗਤਾਂ ਬਾਬੇ ਦੇ ਵਿਆਹ ਤੇ ਪਹੁੰਚੀਆਂ ਨੇ। ਅੱਜ ਦੇ ਦਿਨ ਤੇ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਹੋਇਆ, ਆਨੰਦ ਕਾਰਜ ਡੋਲੀ ਚੱਲੀ ਹੈ। ਸੋ ਅੱਜ ਨਗਰ ਕੀਰਤਨ ਦੇ ਵਿੱਚ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ, ਦੇਸ਼ਾਂ ਤੇ ਵਿਦੇਸ਼ਾਂ ਚੋਂ, ਦੂਰ ਦੂਰ ਸੂਬਿਆਂ ਤੋਂ ਸੰਗਤਾਂ ਚੱਲ ਕੇ ਆਈਆਂ ਨੇ ਬਾਬਾ ਨਾਨਕ ਦੇ ਵਿਆਹ ਵੇਖਣ ਲਈ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਤੇ ਜਥੇਬੰਦੀ ਵੱਲੋਂ ਲੱਖ ਲੱਖ ਵਧਾਈ ਹੋਵੇ। ਮੇਰੇ ਨਾਲ ਸ੍ਰੀ ਸ੍ਰੀ ਸਵਾਮੀ ਜੀ ਨੇ ਤੇ ਨਾਲ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਅਕਸ਼ੇ ਕੁਮਾਰ ਦੇ ਨਾਲ ਬੁਲਟ ਮੋਟਰਸਾਈਕਲ ਤੇ ਬੜੀ ਵਾਰੀ ਦੇਖਿਆ, ਉਹ ਵੀ ਬਾਬਾ ਜੀ ਮੇਰੇ ਨਾਲ, ਵੱਡਿਆਂ ਦਮਾਲਿਆਂ ਵਾਲੇ ਬਾਬਾ ਅਵਤਾਰ ਸਿੰਘ ਜੀ। ਸੋ ਸਾਰਿਆਂ ਵੱਲੋਂ, ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ ਚੈਨਲ ਨੂੰ, BBC news ਨੂੰ ਔਰ Waho Gurbani TV, ਚੜ੍ਹਦੀ ਕਲਾ ਵੀ, ਇਹ ਸਾਰੇ ਚੈਨਲਾਂ ਨੂੰ ਲੱਖ ਲੱਖ ਵਧਾਈ ਹੋਵੇ। ਇਸੇ ਤਰ੍ਹਾਂ ਮਾਲਕ ਸਭ ਨੂੰ ਪਿਆਰ ਇਤਫਾਕ ਦੇਵੇ, ਸ਼ਾਂਤੀ ਦੇਵੇ ਪੰਜਾਬ ਨੂੰ, ਸਿੱਖ ਕੌਮ ਨੂੰ ਸਭ ਦੇ ਨਾਲ ਮਿਲ ਵਰਤਣ ਦਾ ਢੰਗ ਦੇਵੇ ਤੇ ਸ਼ਾਂਤੀ ਦੇਵੇ ਮਹਾਰਾਜ ਜੀ, ਕਿਉਂਕਿ ਸ਼ਾਂਤੀ ਗਵਾਚੀ ਹੋਈ ਹੈ, ਉਹ ਲੱਭਣੀ ਬੜੀ ਮੁਸ਼ਕਲ ਹੈ। ਬਾਬਾ ਨਾਨਕ ਜੀ ਸ਼ਾਂਤੀ ਦੇ ਪੁੰਜ ਨੇ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਤੇ ਗ੍ਰਸਤ ਦੀ ਨੀਂਹ ਰੱਖੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਬੜੀ ਚੜ੍ਹਦੀ ਕਲਾ ਦੇ ਨਾਲ ਗੁਰੂ ਕੀਆਂ ਸੰਗਤਾਂ ਬਟਾਲੇ ਦੀਆਂ ਮਨਾ ਰਹੀਆਂ ਨੇ। ਗੁਰੂ ਸਾਹਿਬ ਜੀ ਕਿਰਪਾ ਕਰ ਦੇਣ, ਭੁੱਲਾਂ ਚੁੱਕਾਂ ਦੀ ਖਿਮਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਵਤਾਰ ਸਿੰਘ ਜੀ।
ਕਿਉਂਕਿ ਵੀ ਨੰਗੇ ਸਿਰ ਦੀ ਟੀਮ ਫਿਰਦੀ ਹੈ ਨਾ, ਉਹ ਕਿਰਪਾ ਕਰਕੇ ਆਉਂਦੇ ਸਾਰ ਨੂੰ ਨੰਗੇ ਸਿਰ ਨਾ ਘੁੰਮਣ ਇੱਥੇ, ਤੇ ਆਪਣਾ ਦਮਾਲੇ ਸਿਆ ਕੇ ਆਉਣ, ਗੁੱਡੀਆਂ ਪਟੋਲੇ ਨਾ ਬੰਨ੍ਹਣ। ਇੱਕ ਦਾੜ੍ਹੀਆਂ ਮੁੱਛਾਂ ਮੁਨਾ ਕੇ ਭੁੱਲੇ ਫਿਰਦੇ ਆ, ਇੱਕ ਉੱਦਾਂ ਨੰਗੇ ਹੀ ਤੁਰੇ ਫਿਰਦੇ ਆ। ਤੇਲ ਮੈਂ ਵੀ ਫੂਕਦਾ, ਤੇਲ ਇਹ ਵੀ ਫੂਕਦੇ ਆ, ਪਰ ਤੇਲ ਫੂਕੇ ਸਾਡਾ ਸਫਲ ਹੋ ਜੇ। ਨਿਊਟਰਲ ਹੋਣ ਨੂੰ ਸਾਰੇ ਹੀ ਫਿਰਦੇ ਆ ਤੇ ਉਲਟ ਗੇਅਰ ਲੱਗ ਰਹੇ ਆ, ਪਰ ਉਲਟ ਗੇਅਰ ਨਿਊਟਰਲ ਹੋਣ ਵਾਸਤੇ ਸਾਨੂੰ ਗੁਰਮਤਿ ਧਾਰਨ ਕਰਨੀ ਪੈਣੀ ਆ।
ਗੁਰਸਿੱਖੀ ਜੀਵਨ ਧਾਰਨ ਕਰਨਾ ਪੈਣਾ, ਮਾਂ ਬਾਪ ਦੀ ਸੇਵਾ ਕਰਨੀ ਪੈਣੀ ਆ। ਆਉਂਦੇ ਸਾਰੇ ਮੱਥੇ ਸਾਰੇ ਟੇਕਦੇ ਆ। ਮੱਥਾ ਕਬੂਲ ਉਹਦਾ ਹੁੰਦਾ ਜਿਹੜਾ ਮੱਥਾ ਟੇਕਣ ਕੇ ਕਹਿ ਦਿੰਦਾ, ਮਹਾਰਾਜ ਇਹ ਸੀਸ ਤੇਰਾ ਹੈ, ਇਹ ਤੇਰੇ ਅੱਗੇ ਝੁਕ ਗਿਆ। ਏਕ ਪਿਤਾ ਏਕਸ ਕੇ ਹਮ ਬਾਲਕ, ਤੂੰ ਮੇਰਾ ਗੁਰ ਹਾਈ, ਸੁਣ ਮੀਤਾ ਧੂੜੀ ਕੋ ਬਲ ਜਾਈ, ਇਹ ਮਨ ਤੇਰਾ ਭਾਈ। ਸਭ ਦਾ ਸਤਿਕਾਰ ਕਰੋ। ਧਰਮ ਕੋਈ ਮਾੜੇ ਨਹੀਂ, ਧਰਮ ਸਾਰੇ ਚੰਗੇ ਆ। ਹਿੰਦੂ ਭਰਾ ਗੀਤਾ ਪੜ੍ਹੋ, ਮੁਸਲਮਾਨ ਭਰਾ ਕੁਰਾਨ ਪੜ੍ਹੋ, ਈਸਾ ਮਸੀਹ ਨੂੰ ਮੰਨਣ ਵਾਲੇ ਬਾਈਬਲ ਪੜ੍ਹੋ। ਜਿਹੜੇ ਗੁਰਸਿੱਖ ਵਾ, ਸਿੰਘ ਸਾਹਿਬ ਆ, ਬੱਬਰ ਸ਼ੇਰ ਆ, ਉਹ ਬੱਕਰੀ ਵਾਂਗੂ ਮਿਆਂ ਮਿਆਂ ਨਾ ਕਰੋ। ਮੇਰੀ ਇੰਨੀ ਬੇਨਤੀ ਆ ਬਈ ਗੁਰਮਤਿ ਧਾਰਨ ਕਰੋ, ਆਉਣ ਵਾਲੇ ਸਮੇਂ ਦੀ ਉਡੀਕ ਕਰੋ। ਸਮਾਂ ਬੜਾ ਖਤਰਨਾਕ ਹੈ। ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਡੇ ਵਾਸਤੇ ਇੰਨਾ ਕੁਝ ਕਰਕੇ ਤੇ ਪਾਤਸ਼ਾਹ ਨੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜੈਕਾਰਾ ਬੁਲਾਵੇ, ਫਤਿਹ ਪਾਵੇ, ਸਿੰਘਾਂ ਸ਼ਹੀਦਾਂ ਸਿੰਘਾਂ ਨੂੰ ਭਾਵੇ, ਬਾਬੇ ਨਾਨਕ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸਾ ਦੀ, ਹਰ ਮੈਦਾਨ ਫਤਿਹ, ਪੰਥ ਖਾਲਸਾ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਏਐਸਆਈ ਕੁਲਵੰਤ ਸਿੰਘ, ਪੁਲਿਸ ਜ਼ਿਲ੍ਹਾ ਬਰਨਾਲਾ ਵਿੱਚ ਤੈਨਾਤ ਹਾਂ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਸਾਡੇ ਬਾਬੇ ਨਾਨਕ ਜੀ ਦਾ ਵਿਆਹ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਨੇ। ਪ੍ਰਸ਼ਾਸਨ ਸਾਡਾ ਬਹੁਤ ਵਧੀਆ ਸੁਰੱਖਿਆ ਪ੍ਰਬੰਧ ਕੀਤੇ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਸਾਡੇ ਮਹਿਕਮੇ ਵੱਲੋਂ ਸਭ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਾਂ ਸਾਰੇ ਜਗਤ ਨੂੰ ਬਟਾਲਾ ਵੱਲੋਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਸਾਰੀ ਜਗਤ ਨੂੰ ਵਧਾਈ ਹੋਵੇ। ਅਸੀਂ ਬਟਾਲੇ ਤੋਂ ਨਿਸ਼ਕਾਮ ਸੇਵਕ ਜਥਾ ਜੋ ਹਰ ਸਾਲ ਛਬੀਲ ਦੀ ਸੇਵਾ ਕਰਦੇ ਆ ਨਾਲ ਚੱਲ ਕੇ, ਤੋ ਗੁਰੂ ਸਾਹਿਬ ਆਪ ਹੀ ਉਪਰਾਲਾ ਕਰਦੇ ਆ ਕਿ ਅਸੀਂ ਸਾਰੀ ਦਿਹਾੜੀ ਜਿੰਨਾ ਵੀ ਪਾਲਕੀ ਜਾਂਦੀ ਆ, ਅਸੀਂ ਨਾਲ ਨਾਲ ਚੱਲ ਕੇ ਸੰਗਤਾਂ ਨੂੰ ਮਿੱਠੇ ਜਲ ਦੀਆਂ ਛਬੀਲਾਂ ਛਕਾ ਕੇ, ਜਿੱਥੇ ਜਲ ਨਹੀਂ ਮਿਲਦਾ ਉੱਥੇ ਸੰਗਤਾਂ ਨੂੰ ਛਕਾਈਦਾ। ਹਰ ਸਾਲ ਹੀ ਸੇਵਾ ਕਰਦੇ ਅਸੀਂ, ਸਾਰੀ ਟੀਮ ਸਾਡੀ ਨਿਸ਼ਕਾਮ ਸੇਵਾ ਹੈ। ਕੋਈ ਸਾਡੀ ਸੰਸਥਾ ਵੈਸੇ ਨਹੀਂ ਬਣੀ, ਅਸੀਂ ਇੱਕ ਨਿਸ਼ਕਾਮ ਸੇਵਾ ਕਰਦੇ ਹਾਂ ਕਿ ਜੇ ਸੰਗਤ ਨੂੰ ਸੇਧ ਮਿਲੇ ਕਿ ਨਾ ਕਿਸੇ ਦੀ ਪ੍ਰਧਾਨਗੀ ਦੀ ਲੋੜ ਆ, ਨਾ ਕਿਸੇ ਦੀ, ਸਿਰਫ ਇੱਥੇ ਸੇਵਾ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।